ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਤੇ ਇੱਥੇ ਹੈਗਾ ਆਪਣਾ ਵਰਤ ਵਾਲਾ ਦਿਨ ਤੇ ਆਪਾਂ ਮੈਂ ਹੋ ਗਈ ਸੀ ਤਿਆਰ, ਸਾਢੇ ਕੁ ਦਸ ਦਾ ਟਾਈਮ ਹੀ। ਆਪਾਂ ਕੰਮ ਕੁਮ ਕਰਕੇ ਤੇ ਜਿਹੜਾ ਸੀ ਨਾਸ਼ਤਾ ਵਗੈਰਾ ਬਣਾ ਕੇ ਹੈ ਨਾ ਤੇ ਫ੍ਰੀ ਹੋ ਗਏ ਸੀ। ਆਹ ਸੂਟ ਮੈਂ ਤੁਹਾਨੂੰ ਇੱਕ ਦਿਨ ਪਹਿਲਾਂ ਜਿਹੜਾ ਵਿਖਾ ਚੁੱਕੀ ਹੈ ਨਾ, ਕਿਹੜਾ ਸੂਟ ਆ, ਔਰੰਜ ਕਲਰ ਦਾ, ਇਹ ਔਨਲਾਈਨ ਮੈਂ ਮੰਗਾਇਆ ਸੀ ਫਲਿੱਪਕਾਰਟ ਤੋਂ। ਬੜਾ ਵਧੀਆ ਆਇਆ ਵਾ। ਇਹਦੀ ਫਿਟਿੰਗ ਵਗੈਰਾ ਕਰਾਉਣ ਦੀ ਵੀ ਨਹੀਂ ਲੋੜ ਪਈ ਹੈਗੀ, ਬਸ ਇੱਦਾਂ ਹੀ ਐਜ਼ it ਜਿੱਦਾਂ ਆਇਆ ਉੱਦਾਂ ਹੀ ਮੈਂ ਪਾ ਲਿਆ। ਐਲ ਸਾਈਜ਼ ਮੈਨੂੰ ਆਉਂਦਾ ਵਾ ਤੇ ਸ਼ੁਰੂ ਤੋਂ ਹੀ ਐਲ ਆਉਂਦਾ ਤੇ ਹੁਣ ਵੀ ਐਲ ਤੇ ਪਰਫੈਕਟ ਆਉਂਦਾ ਮੈਨੂੰ। ਮੈਨੂੰ ਲੂਜ਼ ਜਾਂ ਕੁਛ ਕਰਾਉਣ ਦੀ ਜਿਹੜੀ ਜ਼ਰੂਰਤ ਨਹੀਂ ਪੈਂਦੀ ਹੈਗੀ, ਇੱਦਾਂ ਹੀ ਜਿਹੜਾ ਮੈਂ ਪਾ ਲਿਆ। ਤੇ ਫਿਰ ਮੈਂ ਜਿਹੜਾ ਲਾਈਟ ਜਿਹਾ makeup ਵੀ ਕਰ ਲਿਆ ਨਾਲ ਥੋੜ੍ਹਾ ਬਹੁਤਾ ਹੈ ਨਾ। ਮੈਂ ਕਿਹਾ ਸਾਰਿਆਂ ਨੇ ਆਉਣਾ, ਚੰਗਾ ਨਹੀਂ ਲੱਗਦਾ ਇੱਦਾਂ ਹੈ ਨਾ। ਤੇ ਲਿਪਸਟਿਕ ਮੇਰੇ ਕੋਲ ਨਾ ਸਾਰੀਆਂ ਖਰਾਬ ਹੋ ਗਈਆਂ, ਮੰਮੀ ਦੀ ਫਿਰ ਲਿਪਸਟਿਕ ਲਾਈ, ਉਹ ਨਾ ਨਾਲ ਹੀ ਮੈਚ ਕਰ ਗਈ, ਜਿੱਦਾਂ ਦਾ ਔਰੰਜ ਕਲਰ ਦਾ ਸੂਟ ਸੀ, ਔਰੰਜ ਜਿਹੜੀ ਉਹ ਲਿਪਸਟਿਕ ਸੀ।
ਆ ਗਈ।
ਇੱਥੇ ਤੁਹਾਨੂੰ ਨਾ ਹੋਰ ਜਿਹੀ ਸ਼ੇਡ ਫੋਨ 'ਚ ਨਜ਼ਰ ਆਉਂਦੀ ਪਈ ਹੈ, ਪਰ ਹੈ ਹੈਗਾ ਜਿਹੜਾ ਸੀ ਔਰੰਜ ਕਲਰ ਹੀ ਤੇ ਬੜਾ ਵਧੀਆ ਹੀ ਕਲਰ, ਇੰਨਾ ਵਧੀਆ ਹੀ ਨਾ ਮੈਚ ਕੀਤਾ, ਬਿਲਕੁਲ ਸੂਟ ਦੇ ਕਲਰ ਦਾ ਹੀ ਕਲਰ ਹੀ ਇਹ ਵਾਲਾ ਤੇ ਮੈਨੂੰ ਬੜੀ ਵਧੀਆ ਲੱਗੀ ਤੇ ਐਜ਼ it ਰਹੀ। ਮਤਲਬ ਜਦੋਂ ਮੈਂ ਲਾਈ ਸ਼ਾਮੀ, ਮੈਂ ਲਾਈ ਜਾ ਕੇ ਤੇ ਸਾ ਸ਼ਾਮਾਂ ਤੱਕ ਮਤਲਬ ਇੱਦਾਂ ਦੀ ਇੱਦਾਂ ਹੀ ਰਹੀ।
ਕਹਾਂ
ਤੇ ਜਿਹੜਾ ਮੈਂ ਮਾੜਾ ਮੋਟਾ ਜਿਹੜਾ makeup ਕਰ ਲਿਆ ਹੈ ਨਾ, ਬੱਚੇ ਦਾ ਜਿੰਨਾ ਕੁ ਹੁੰਦਾ ਵਾ ਨਾ।
ਹੈ? ਅੱਛਾ।
ਤੇ ਵੇਖਿਓ ਜੀ ਕਿੱਦਾਂ ਦਾ ਲੱਗਿਆ ਹੈ ਨਾ, ਥੋੜ੍ਹਾ ਬਹੁਤਾ ਕੀਤਾ ਵਾ ਤੇ ਦੱਸਿਓ ਕਿੱਦਾਂ ਦੇ ਲੱਗਦੇ ਪਏ ਹੈ ਨਾ। ਤੇ ਚਲੋ ਜੀ, ਇਹ ਫਿਰ ਆਪਣੀ ਕਥਾ।
ਲਓ ਜੀ, ਐ ਵੇਲੇ ਹੋਏ ਆਪਾਂ ਵਿਹਲੇ, ਹੋ ਗਿਆ ਡੇਢ ਵੱਜ ਗਿਆ ਵਾ। ਕੰਮ ਕਰਦੇ ਕਰਦੇ ਨਹੀਂ ਵੀਡੀਓ ਬਣਾ ਪਾਈ ਹਨਾ। ਚਾਟ ਬਣਾਈ ਸੀ, ਨਾਲ ਚਾਹ, ਨਾਲੇ ਬਰਫੀ, ਜੋ ਵੀ ਹਨਾ ਵਰਤ ਦਾ ਹੁੰਦਾ। ਤੇ ਇਹ ਵਾਲੇ ਧਾਗੇ ਹੁੰਦੇ ਆ, ਇਹ ਵਾਲੇ ਧਾਗੇ ਜਿਹੜੇ ਉਹ ਬੱਚਿਆਂ ਦੇ ਵਰਤ ਤੇ ਜਿਹੜੇ ਪਾਉਂਦੇ ਆ, ਇਹ ਵਾਲੇ ਪਾਏ ਆ। ਇਹਨੂੰ ਜਿਹੜਾ ਆਪਾਂ ਸ਼ਾਮੀ ਵਧਾ ਦਾਂਗੇ, ਮਤਲਬ ਮੰਦਰ ਜਿਹੜਾ ਉਹ ਛੱਡ ਆਵਾਂਗੇ ਹਨਾ ਇਹਨੂੰ। ਤੇ ਜਿਹੜਾ ਫਿਰ ਜਿਹੜਾ ਸ਼ਾਮੀ ਜਿਹੜਾ ਉਹ ਤਾਰੇ ਨੂੰ ਅਰਘ ਦੇ ਕੇ ਫਿਰ ਆਪਾਂ ਜਿਹੜਾ ਉਹ ਕੁਛ ਖਾ ਸਕਦੇ। ਫਿਲਹਾਲ ਤੇ ਸਿਰ ਪੀੜ ਬੜੀ ਹੋ ਹੁੰਦੀ ਪਈ ਤੇ ਸਵੇਰ ਦੇ ਲੱਗੇ ਸੀ ਆਪਾਂ, ਤੇ ਹੁਣ ਥੋੜ੍ਹੀ ਜਿਹੀ ਜਿਹੜੀ ਉਹ ਰੈਸਟ ਕਰਾਂਗੇ, ਫਿਰ ਉੱਠ ਕੇ ਮਿਲਦੇ ਹਾਂ।
ਬਹੁਤ ਸਾਰੀਆਂ ਲੇਡੀਜ਼ ਆ ਹੈ ਨਾ ਜਿਨ੍ਹਾਂ ਨੇ ਮੈਨੂੰ ਕਮੈਂਟ ਵੀ ਕੀਤੇ ਕਿ ਸਾ ਆਪਾਂ ਵੀ ਜਿਹੜਾ ਧਾਗੇ ਦਾ ਵਰਤ ਰੱਖਣਾ ਵਾ ਜਾਂ ਮਹਾਲਕਸ਼ਮੀ ਦਾ ਵਰਤ ਇਹਨੂੰ ਕਿਹਾ ਜਾਂਦਾ ਹੈ ਨਾ, ਆਪਾਂ ਰੱਖਣਾ ਵਾ। ਤੇ ਇਹ ਆਪਾਂ ਵੀ ਜਿਹੜਾ ਮੈਂ ਜਦੋਂ ਦੀ ਸਹੁਰੇ ਆਈ ਹਾਂ ਉਦੋਂ ਦਾ ਮਤਲਬ ਵਰਤ ਜਿਹੜਾ ਉਹ ਸਾਡੇ ਰੱਖਦੇ ਆ। ਪਹਿਲਾਂ ਇਹ ਵਾਲਾ ਰੱਖਦੇ ਆ ਤੇ ਫਿਰ ਹੀ ਜਿਹੜਾ ਕਰਵਾ ਚੌਥ ਦਾ ਸ਼ੁਰੂ ਕਰਦੇ ਆ। ਤੇ ਇੱਥੇ ਨਾ ਦੁਪਹਿਰਾਂ ਨੂੰ ਥੋੜ੍ਹਾ ਜਿਹਾ ਆਰਾਮ ਕਰ ਲਿਆ ਕਿਉਂਕਿ ਵਰਤ ਰੱਖਿਆ, ਸਿਰ ਦਰਦ ਇੰਨੀ ਜ਼ਿਆਦਾ ਹੁੰਦੀ ਪਈ ਸੀ। ਆਪਾਂ ਥੋੜ੍ਹਾ ਬਹੁਤਾ ਖਾ ਲਿਆ ਜੋ ਖਾਣਾ ਸੀ, ਉਹ ਤੋਂ ਬਾਅਦ ਸਿਰ ਦਰਦ ਬਹੁਤ ਜ਼ਿਆਦਾ ਹੋਈ ਤੇ ਫਿਰ ਆਪਾਂ ਜਿਹੜੇ ਉਹ ਸੋ ਗਏ। ਤੇ ਸੌਂ ਕੇ ਉੱਠਣ ਤੋਂ ਬਾਅਦ ਜਿਹੜਾ ਸੀ ਫਿਰ ਮੈਂ ਸਾਰਾ ਕੰਮ ਜਿਹੜਾ ਸੀ ਉਹ ਕੀਤਾ, ਚੌਲ ਵਗੈਰਾ, ਦਾਲ ਬਣਾਉਣੀ ਸੀ, ਜੋ ਕੁਛ ਬਣਾਉਣਾ ਸੀ ਨਾ ਸਾਰਾ ਕੁਛ ਆਪਾਂ ਡਿਨਰ ਵਗੈਰਾ ਬਣਾ ਲਿਆ ਸੀ। ਫਿਰ ਸਾਡਾ ਪਲਾਨ ਬਣ ਗਿਆ ਚਲੋ ਬਾਹਰ ਚੱਲਦੇ ਹਾਂ ਕਿਤੇ ਹੈ ਨਾ ਖਾਣ ਪੀਣ, ਤੇ ਆਪਾਂ ਬਾਹਰ ਚਲੇ ਗਏ। ਮਤਲਬ ਸੱਤ ਕੁ ਵਜੇ ਸੀ ਉਦੋਂ, ਬੱਦਲ ਜਿਹਾ ਹੋਇਆ ਸੀ ਤੇ ਤਾਰੇ ਵਗੈਰਾ ਨਜ਼ਰ ਹੀ ਨਹੀਂ ਸੀ ਆਉਂਦੇ ਪਏ। ਫਿਰ ਆਪਾਂ ਦੂਸਰੇ ਸ਼ਹਿਰ ਗਏ ਖਾਣ ਪੀਣ, ਤੇ ਓਬਵੀਅਸਲੀ ਹੈ ਨਾ ਦੂਰ ਹੀ ਜਾਣਾ ਪੈਂਦਾ ਕਿਤੇ। ਤੇ ਉੱਥੇ ਨਾ ਇੱਕ ਤਾਰਾ ਜਿਹੜਾ ਉਹ ਨਜ਼ਰ ਆਇਆ, ਆਪਾਂ ਫਿਰ ਉੱਥੇ ਖਲੋ ਕੇ ਅਰਘ ਦਿੱਤਾ। ਇੱਥੇ ਨਾ ਸਟਾਲ ਵਗੈਰਾ ਲੱਗੇ ਬਹੁਤ ਜ਼ਿਆਦਾ ਤੇ ਬਹੁਤ ਜ਼ਿਆਦਾ ਭੀੜ ਹੈ ਤੇ ਲੋਕੀ ਨਾ ਵੇਖਦੇ ਪਏ ਮਤਲਬ ਕੀ ਕਰਦੇ ਪਏ, ਕੋਈ ਰੱਖਦਾ ਕੋਈ ਨਹੀਂ ਰੱਖਦਾ ਹੈ ਨਾ। ਤੇ ਇਸ ਕਰਕੇ ਲੋਕੀ ਨਾ ਵੇਖਦੇ ਪਏ ਸੀ ਤੇ ਮਤਲਬ ਕੀ ਕਰਦੇ ਪਏ ਆ।
ਫਿਰ ਜਿੰਨੇ ਸਟਾਲ ਲੱਗੇ ਸੀ, ਦਿਲ ਕਰੇ ਵੀ ਸਾਰਾ ਕੁਝ ਖਾ ਲਈਏ, ਕਿਉਂਕਿ ਸਵੇਰ ਦਾ ਕੁਝ ਖਾਧਾ ਨਹੀਂ। ਅਤੇ ਫਿਰ ਆਪਾਂ ਜਿਹੜਾ ਉਹ ਮੈਂ ਖਾਧਾ ਡੋਸਾ ਅਤੇ ਆਈਸਕ੍ਰੀਮ, ਫਰੂਟ ਆਈਸਕ੍ਰੀਮ ਖਾਧੀ। ਬਹੁਤ ਸਾਰੇ ਸਟਾਲ ਲੱਗੇ ਆ, ਕਈ ਲੋਕ ਜਿਹੜੇ ਉਹ ਵਲੋਗ ਵੇਖ ਕੇ ਜਾਣਦੇ ਹੋਣਗੇ ਕਿ ਮਤਲਬ ਇਹ ਕਿੱਥੇ ਦਾ ਹੈ ਨਾ, ਦੱਸਣ ਦੀ ਜ਼ਰੂਰਤ ਨਹੀਂ ਹੈ, ਕਈ ਬਹੁਤ ਲੋਕ ਜਿਹੜੇ ਉਹ ਜਾਣਦੇ ਆ ਨਾ। ਅਤੇ ਬਹੁਤ ਸਾਰੀ ਭੀੜ ਰਹਿੰਦੀ ਹੈ। ਮੈਂ ਕਹਿੰਦੀ ਵੀ ਜਨਾਨੀਆਂ ਘਰ ਵੀ ਸੰਭਾਲ ਲੈਂਦੀਆਂ ਅਤੇ ਜੇ ਰੇਹੜੀਆਂ 'ਤੇ ਅਤੇ ਰੇਹੜੀਆਂ 'ਤੇ ਵੀ ਜਨਾਨੀਆਂ ਹੀ ਜਮ੍ਹਾਂ ਹੁੰਦੀਆਂ। ਜੇ ਕਿਤੇ ਵਰਤ ਹੋਵੇ ਨਾ, ਕਿਤੇ ਮੰਨ ਲਓ ਕਰਵਾ ਚੌਥ ਦਾ ਵਰਤ ਹੋਏ ਜਾਂ ਕਿੱਦਾਂ, ਤਾਂ ਗੋਲ ਗੱਪਿਆਂ ਦੀ ਰੇਹੜੀਆਂ 'ਤੇ ਜਨਾਨੀਆਂ ਨਜ਼ਰ ਨਾ ਆਉਣ ਹੈ ਨਾ, ਅਤੇ ਉਹਨਾਂ ਦੀ ਸੇਲ ਹੀ ਨਹੀਂ ਹੁੰਦੀ ਹੈਗੀ ਹੈ ਨਾ। ਅਤੇ ਜਿਹੜਾ ਵਾ ਉਹ ਬਾਅਦ ਵਿੱਚ ਨਾ ਜਦੋਂ ਅਰਘ ਵਗੈਰਾ ਦੇ ਲਿਆ ਅਤੇ ਫਿਰ ਇੰਨੀ ਜ਼ਿਆਦਾ ਭੀੜ ਲੱਗ ਗਈ, ਮਤਲਬ ਜਨਾਨੀਆਂ ਨਾ ਫਿਰ ਬਾਹਰ ਨਿਕਲੀਆਂ ਖਾਣ ਪੀਣ ਹੈ ਨਾ, ਅਤੇ ਆਪਾਂ ਵੀ ਚਲੋ ਹੈ ਨਾ ਆ ਗਏ। ਅਤੇ ਫਿਰ ਥੋੜ੍ਹਾ ਜਿਹਾ ਹਨੇਰਾ ਹੋ ਗਿਆ ਅਤੇ ਆਪਾਂ ਜਿਹੜਾ ਖਾ ਪੀ ਕੇ ਆ ਗਏ ਘਰ। ਆਣ ਕੇ ਜਿਹੜੀ ਸੀ ਮਾੜੀ ਮੋਟੀ ਜਿਹੜੀ ਸਕਿਨ ਕੇਅਰ ਕੀਤੀ, makeup ਜਿੰਨਾ ਵੀ ਲੱਗਾ ਸੀ ਸਾਰਾ ਲਾਹਿਆ ਹੈ ਨਾ। ਅਤੇ ਇੱਦਾਂ ਤੁਸੀਂ ਵੀ ਕਰਿਆ ਕਰੋ, ਦੋ ਚਾਰ ਦਿਨ ਹੋ ਗਏ ਮੈਨੂੰ ਨਾ ਇੱਦਾਂ ਕਰਦਿਆਂ, ਅਤੇ ਬੜਾ ਵਧੀਆ ਸਕਿਨ ਰਹਿੰਦੀ ਆ। ਅਤੇ ਜਿੰਨਾ ਮਰਜ਼ੀ makeup ਕਰ ਲਓ, ਫਿਰ ਸਕਿਨ ਜਿਹੜੀ ਖਰਾਬ ਨਹੀਂ ਹੁੰਦੀ। ਜਦੋਂ ਤੁਸੀਂ ਰਾਤ ਨੂੰ ਜਿਹੜਾ ਉਹ ਲਾਹ ਕੇ makeup ਸੌਂਦੇ ਜੇ ਹੈ ਨਾ, ਅਤੇ ਸਕਿਨ ਫਿਰ ਬੜੀ ਮਤਲਬ ਰਹਿੰਦੀ, ਸੋਫਟ ਰਹਿੰਦੀ ਹੈ। ਜੋ ਮਰਜ਼ੀ ਫਿਰ ਹੈ ਨਾ ਕਰ ਲਓ, ਸਕਿਨ ਦੇ ਉੱਤੇ ਲਗਾ ਲਓ ਹੈ ਨਾ, ਅਤੇ ਪੈਚਸ ਨਹੀਂ ਪੈਂਦੇ ਹੈਗੇ। ਜਿੱਦਾਂ makeup ਕਰਨ ਤੋਂ ਬਾਅਦ ਪੈਚਸ ਪੈ ਜਾਂਦੇ ਨਾ, ਉਹ ਚੀਜ਼ ਨਹੀਂ ਹੁੰਦੀ ਹੈਗੀ। ਸਕਿਨ ਜਿਹੜਾ ਬੜਾ ਵਧੀਆ ਰਿਐਕਟ ਕਰਦੀ, ਤੁਹਾਨੂੰ ਰਿਸਪੋਂਸ ਦਿੰਦੀ ਹੈ ਅੱਗੋਂ। ਅਤੇ ਇੱਥੇ ਹੈਗਾ ਅਗਲੇ ਦਿਨ ਦਾ ਵਲੋਗ, ਉਹ ਵੀ ਮੈਂ ਨਾਲ ਹੀ ਜੋੜਤਾ ਅਤੇ ਅਗਲੇ ਦਿਨ ਦਾ ਵੀ, ਕਿਉਂਕਿ ਉਹ 'ਚ ਚਲੋ ਹੈ ਨਾ ਕੋਈ ਆਉਂਦਾ ਕੈਮਰੇ ਅੱਗੇ, ਕੋਈ ਨਹੀਂ ਆਉਂਦਾ ਹੈਗਾ, ਇਸ ਕਰਕੇ ਜਿਹੜਾ ਵਲੋਗ ਛੋਟਾ ਬਣਿਆ ਸੀ, ਮੈਂ ਕਿਹਾ ਚੱਲ ਹੁਣ ਨਾ ਅੱਗੇ ਐਡ ਕਰ ਦਿੰਦੇ ਹਾਂ। ਅਤੇ ਇੱਥੇ ਹੈਗਾ ਜੀ ਆਪਣਾ ਅਗਲਾ ਦਿਨ। ਇਹ ਨਾ ਹੱਥ ਨਾਲ ਹੀ ਕੱਪੜੇ ਧੋਤੇ ਸੀ ਸਾਰੇ ਜਿੰਨੇ ਵੀ ਸੀ, ਅਤੇ ਇਹ ਹਲਕੇ ਫੁਲਕੇ ਹੈ ਨਾ, ਗੰਦੇ ਕਿੱਥੇ ਹੁੰਦੇ ਰੋਜ਼ ਦਿਹਾੜੀ ਕੱਪੜੇ ਇੰਨੇ, ਅਤੇ ਜਿੰਨੇ ਕੁ ਲੋੜ ਪੈਂਦੀ ਉਨੇ ਕੁ ਜਿਹੜਾ ਉਹ ਮੈਂ ਨਾ ਟੱਬ 'ਚ ਪਾ ਕੇ ਅਤੇ ਉਹ ਮਲ ਲੈਂਦੀ ਹੁੰਦੀ ਹਾਂ ਈਜੀ ਪਾ ਕੇ ਜਾਂ ਸਰਫ ਵਗੈਰਾ ਨਾਲ, ਅਤੇ ਉਹ ਹੱਥ ਨਾਲ ਹੀ ਜਿਹੜਾ ਧੋ ਕੇ ਅਤੇ ਮੈਂ ਸਵੇਰੇ ਸਵੇਰੇ ਸੁੱਕਣੇ ਪਾ ਦਿੱਤੇ।
ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਇੱਥੇ ਹੈਗਾ ਆਪਣਾ ਸਾਢੇ ਕੁ ਦਸ ਦਾ ਟਾਈਮ ਆ, ਸਾਢੇ ਦਸ ਵੀ ਨਹੀਂ ਹੋਏ ਹੋਣੇ ਅਜੇ, ਹਾਂ ਦਸ ਵਜੇ ਦਾ ਟਾਈਮ ਆ। ਇਹ ਨਾਸ਼ਤਾ ਵਗੈਰਾ ਬਣਾ ਲਿਆ ਵਾ, ਹਲਕਾ ਫੁਲਕਾ ਖਾ ਲਿਆ ਵਾ ਤੇ ਆਪਣਾ ਸਾਰੀ ਡਸਟਿੰਗ ਵਗੈਰਾ ਹੋ ਗਈ ਆ, ਰੂਮ ਇੱਕਦਮ ਸਾਫ਼ ਆ। ਤੇ ਇੱਥੇ ਮੇਰਾ ਬੇਟਾ ਇੱਧਰ ਇਹ ਵਾਕਰ 'ਚ ਵਾ, ਇਹਨੂੰ ਵਾਕਰ 'ਚ ਪਾਇਆ। ਮੈਂ ਕਿਹਾ ਚੱਲ ਨਾ ਹੌਲੀ ਹੌਲੀ ਪਾਉਂਦੇ ਆ ਤੇ ਤੁਰਨਾ ਥੋੜਾ ਜਿਹਾ ਸਿੱਖ ਜੇਗਾ ਹਨਾ। ਤੇ ਮੈਂ ਕਿਹਾ ਚੱਲ ਇਹਨੂੰ ਵਾਕਰ 'ਚ ਪਾ ਕੇ ਥੋੜਾ ਜਿਹਾ ਨਾ ਆਪਣਾ ਕਰ ਲੈਂਦੀ ਹਾਂ, ਕੰਘੀ ਵਗੈਰਾ ਕਰ ਲੈਂਦੀ ਹਾਂ ਨਾ। ਤੇ ਨਹਾ ਤੇ ਲਿਆ ਸੀ ਸਵੇਰ ਦਾ, ਕੰਘੀ ਵਗੈਰਾ ਕਰ ਲੈਂਦੇ ਆਪਣੀ ਥੋੜੀ ਬਹੁਤੀ।
ਗੰਜੂ ਅੱਜ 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 ਮੈਂ ਗੰਜੂ ਵੇਖਦਾ ਜੀ। ਤੇ ਮੈਂ ਚੱਲੀ ਸੀ ਲਾਈਨਿੰਗ ਲੈਣ ਵਾਸਤੇ। ਇੱਕ ਮਿੰਟ, ਕੈਮਰਾ ਨਾ ਸੈੱਟ ਨਹੀਂ ਹੁੰਦਾ। ਲਾਈਨਿੰਗ ਲੈਣ ਵਾਸਤੇ ਚੱਲੀ ਸੀ, ਮੈਂ ਕਿਹਾ ਪਹਿਲਾਂ ਨਾ ਕੱਢ ਲੈਣੀ ਆ। ਹੈਗਾ ਮੰਮੀ ਦਾ ਸੂਟ ਤੇ ਇਹ ਵੀ ਮੰਮੀ ਦਾ ਵਾ, ਤੇ ਚੁੰਨੀਆਂ ਘਰ ਛੱਡ ਦੂੰਗੀ, ਬਾਕੀ ਜਿਹੜਾ ਲੈ ਜਾਵਾਂਗੀ ਹਨਾ। ਇਹਦੇ ਨਾਲ ਵੀ ਦੁਪੱਟਾ। ਇਹ ਕਲਰ ਬਹੁਤ ਸੋਹਣਾ ਹੈ, ਮੰਮੀ ਨੇ ਲੈ ਕੇ ਦਿੱਤਾ ਸੀ। ਕਲਰ ਬੜਾ ਸੋਹਣਾ ਇਹਦਾ ਨਾ। ਇਹ ਕਿਹੜੀ ਸ਼ੇਡ ਕਵਾਂਗੇ ਇਹਨੂੰ, ਪਤਾ ਨਹੀਂ ਮੈਨੂੰ ਤੇ। ਵੇਖੋ ਹੁਣ ਕਿੱਦਾਂ ਦਾ ਸਵਾਉਣੇ ਅਜੇ ਮੈਨੂੰ ਪਤਾ ਹੀ ਨਹੀਂ ਖੁਦ ਕਿੱਦਾਂ ਦਾ ਸਵਾਉਣਾ ਮੈਂ। ਹਾਂ, ਇਹ ਵੀ ਮੰਮੀ ਨੇ ਲੈ ਕੇ ਦਿੱਤਾ ਸੀ। ਪਿਛਲੇ ਵਰਤ ਤੇ ਲੈ ਕੇ ਦਿੱਤੇ, ਪਰ ਮੈਂ ਸਵਾਏ ਨਹੀਂ ਹੈਗੇ ਉਦੋਂ ਨਾ। ਮੈਂ ਪ੍ਰੈਗਨੈਂਟ ਸੀ ਤੇ ਉਦੋਂ ਫਿਟਿੰਗ ਫੁਟਿੰਗ ਦਾ ਇਤਨਾ ਪਤਾ ਨਹੀਂ ਸੀ, ਤਦ ਕਰਕੇ ਨਾ। ਇਹ ਮੇਰੀ ਮੰਮੀ ਨੇ ਦਿੱਤਾ ਉਧਰੋਂ ਉਧਰੋਂ। ਚਲੋ ਐਰਕਾ ਫੇਰ ਮਿਲ ਜਾਣਾ, ਐਰਕਾ ਫੇਰ ਵਰਤ ਹਨਾ, ਵਰਤ ਤੇ ਫੇਰ ਮਿਲ ਜਾਣਾ ਉਹਨਾਂ ਕੋ। ਤੇ ਇਹ ਹੈਗੇ ਆ, ਇਹ ਤੇ ਵੈਸੇ ਲਾਉਣ ਦੀ ਲੋੜ ਨਹੀਂ ਹੈਗੀ। ਇਹਦੀ ਸ਼ਰਟ ਤੇ ਲਵਾਉਂਗੀ। ਸ਼ਰਟ ਤੇ ਇਹ ਕਿ ਇਹ ਨਾ ਥੋੜਾ ਪਾਰਟੀ ਵੇਅਰ ਜਿਹਾ ਬਣ ਜਾਂਦਾ ਹਨਾ। ਬਾਕੀ ਇਹਦੀ ਤੇ ਸਲਵਾਰ ਹੀ ਬਣਾਉਂਗੀ ਨਾ ਮੈਂ। ਹੈ ਭਾਰਾ ਵਾ ਉਹਦਾ ਸੂਟ। ਇਹ ਮੈਂ ਨਾ ਜਦੋਂ ਮੈਂ ਸੀਨੇ ਦੇਣ ਜਾਂਦੀ ਨਾ, ਉਹਨਾਂ ਨੂੰ ਪੁੱਛ ਲੈਣੀ ਕਿੱਦਾਂ ਦਾ ਹਨਾ ਚੱਲਦਾ ਵਾ ਅੱਜ ਕੱਲ੍ਹ, ਉਦਾਂ ਦਾ ਜਿਹੜਾ ਉਹ ਸਵਾ ਲਾਂਗੇ। ਸੀਪੇ ਹੋਣ ਨਾ ਕਿਤੇ ਪਾਏ ਜਾਂਦੇ ਆ, ਕੰਮ ਆ ਜਾਂਦੇ ਹਨਾ। ਇਦਾਂ ਫਿਰ ਅੰਦਰੇ ਪਏ ਰਹਿਣ ਤੇ ਫਿਰ ਨਹੀਂ ਉਹ। ਮੈਂ ਮੰਮੀ ਦੀ ਵੀ ਲਾਈਨਿੰਗ ਲਿਆਉਣੀ ਆ ਸੂਟਾਂ ਦੀ, ਦੋਵਾਂ ਦੀ, ਤੇ ਮੈਂ ਤਿੰਨਾਂ ਦੀ ਲਿਆਉਣੀ ਆ। ਤੇ ਇਹਨੂੰ ਅੱਜ ਮੈਂ ਨਾ ਸੀਨੇ ਦੇਣ ਜਾਨੀ ਆ। ਚੁੰਨੀਆਂ ਰੱਖ ਦਿੰਦੇ ਆਪਣੀਆਂ ਤੇ ਉਹ ਸੂਟ ਨੂੰ ਮੈਂ ਕਲਰ ਕਰਵਾਉਣਾ ਅਜੇ। ਮੈਂ ਕਿਹਾ ਚੱਲ ਨਾ ਉਹਨੂੰ ਵੀ ਕਲਰ ਕਰਵਾ ਕੇ ਨਾ ਤੇ ਰੱਖਦੀ ਆ। ਜਿਹੜਾ ਉਹ ਵੇਖਾਂਗੇ ਕਿੱਥੇ ਪਾਉਣਾ ਖਾਤੇ।
ਲਓ ਜੀ, ਇੱਥੇ ਫਿਰ ਨਮਿਸ਼ ਆ ਗਿਆ ਸੀ ਸਕੂਲੋਂ ਤੇ ਉਹਦੀ ਯੂਨੀਫਾਰਮ ਜਿਹੜੀ ਮੈਨੂੰ ਰੋਜ਼ ਧੋਣੀ ਪੈਂਦੀ, ਰੋਜ਼ ਹੀ ਮੈਂ ਧੋਨੀ ਆ ਯੂਨੀਫਾਰਮ, ਕਿਉਂਕਿ ਗੰਦੀ ਮੈਨੂੰ ਨਹੀਂ ਪਸੰਦ ਹੈਗੀ ਤੇ ਮੈਂ ਆਪਣੇ ਬੱਚਿਆਂ ਨੂੰ ਵੀ ਹੈ ਨਾ ਨਹੀਂ ਪਵਾਉਂਦੀ ਹੈਗੀ। ਜਦੋਂ ਆਪਾਂ ਵੀ ਇੱਦਾਂ ਪੜ੍ਹਦੇ ਹੁੰਦੇ ਸੀ ਨਾ, ਤੇ ਮੇਰੀ ਯੂਨੀਫਾਰਮ ਵੀ ਬੜੀ ਕਲੀਨ ਹੁੰਦੀ ਸੀ, ਐਨ ਪ੍ਰੈਸ ਕਰ ਕਰਕੇ ਇੱਦਾਂ ਹੈ ਨਾ। ਮੈਂ ਸਾਰੇ ਇਹਦੇ ਜਿੰਨੀ ਯੂਨੀਫਾਰਮ ਹੁੰਦੀ ਨਾ, ਉਹ ਟੋਟਲੀ ਸਾਰੀ ਵਾਸ਼ ਕਰ ਦਿੰਦੀ ਐਨ ਚੰਗੀ ਤਰ੍ਹਾਂ। ਅਤੇ ਸਵੇਰੇ ਉੱਠ ਕੇ ਭਾਵੇਂ ਮੈਂ ਪ੍ਰੈਸ ਕਰਦਾ ਜਾਂ ਫਿਰ ਮੈਂ ਰਾਤੀ ਜਿਹੜਾ ਪ੍ਰੈਸ ਕਰਕੇ ਸੋਵਾਂ ਹੈ ਨਾ। ਅਤੇ ਇੱਥੇ ਜਿਹੜਾ ਹੀ ਸ਼ਾ ਰਾਤ ਦਾ ਟਾਈਮ ਸੀ, ਉੱਦਾਂ ਨਾ ਲਾਈਟਾਂ ਜਿਹੜੀਆਂ ਉਹ ਜਾਗੀਆਂ ਸੀ। ਥੋੜ੍ਹੇ ਬਹੁਤੇ ਜਿੰਨੇ ਕੱਪੜੇ ਸੀ ਉਹ ਫਿਰ ਮੈਂ ਨਾ ਹੰਘਾਲ ਲਏ ਅਤੇ ਮਸ਼ੀਨ ਨਾਲ ਸੁਕਾ ਲਏ। ਮੈਂ ਕਿਹਾ ਹੁਣ ਨਾ ਸਵੇਰੇ ਸੁੱਕਣੇ ਪਾਉਂਗੀ, ਇਹ ਜਿਹੜਾ ਰੱਖ ਲੈਂਦੀ ਹਾਂ ਕਰਕੇ ਸੁਕਾ ਕੇ। ਅਤੇ ਮੈਂ ਇੱਦਾਂ ਸੁਕਾ ਕੇ ਜਿਹੜੇ ਉਹ ਕੱਪੜੇ ਜਿਹੜੇ ਉਹ ਰੱਖ ਲਏ। ਅਤੇ
ਲਓ ਜੀ, ਹੋ ਗਏ ਆਪਾਂ ਵਿਹਲੇ ਤੇ ਮੈਂ ਨਾ ਦੋ ਦਿਨਾਂ ਦਾ ਵਲੌਗ ਜਿਹੜਾ ਮਿਕਸ ਕਰਤਾ ਵਾ, ਮਤਲਬ ਉੱਦਣ ਦਾ ਵੀ ਤੁਹਾਨੂੰ ਵਿਖਾ ਦਿੱਤਾ ਥੋੜ੍ਹਾ ਬਹੁਤਾ ਨਾ। ਆਹ ਵੇਖੋ, ਕੱਜਲ ਜੇ ਲਾ ਲਈਏ ਨਾ, ਉਤਰਦਾ ਹੀ ਨਹੀਂ, ਇਹਨੂੰ ਲੱਥਦਾ ਹੀ ਨਹੀਂ, ਜਿੰਨਾ ਮਰਜ਼ੀ ਮਤਲਬ ਕਰ ਲਓ ਹਨਾ। ਤੇ ਇਹ ਸੀ ਜੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਮਿਲਦੇ ਆ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।